ਅਸੀਂ ਉਹਨੂੰ ਸਮਝਾਇਆ ਕਿ ਭਰਾ ਮੇਰੇ, ਤੂੰ ਮੇਰੇ ਬਾਰੇ ਐਂ ਕਹਿ ਦਿੰਦਾ ਕਿ ਭਾਈ ਇਹ ਮਾੜੇ ਗੀਤ ਕਰਦਾ, ਇਹ ਫਲਾਨੇ ਗੀਤ ਕਰਦਾ, ਇਹ ਢੀਂਗੇ ਗੀਤ ਕਰਦਾ, ਇਹਨੂੰ ਚੰਗੇ ਗੀਤ ਕਰਨੇ ਚਾਹੀਦੇ ਆ, ਫਲਾਨਾ ਕਰਨਾ ਚਾਹੀਦਾ। ਜਿਹੜੀ ਗੱਲ ਤੋਂ ਮੈਨੂੰ ਗੁੱਸਾ ਆਇਆ,
ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ elly mangat ਅਤੇ rami randhawa ਵਿੱਚ ਇੱਕ ਬਹੁਤ ਹੀ ਵੱਡੀ ਕੰਟਰੋਵਰਸੀ ਚੱਲ ਰਹੀ ਹੈ ਅਤੇ ਗੱਲ ਟਾਈਮ ਪਾਉਣ ਤੱਕ ਵੀ ਪਹੁੰਚ ਚੁੱਕੀ ਹੈ। ਦੋਸਤੋ, ਇੰਨਾ ਸਭ ਕੁਝ ਹੋਣ ਦੇ ਬਾਅਦ ਦਰਸ਼ਕਾਂ ਦੇ ਦਿਮਾਗ 'ਚ ਇੱਕ ਗੱਲ ਆ ਰਹੀ ਹੈ ਕਿ ਜੇਕਰ elly mangat ਨੂੰ ਗਾਲਾਂ ਤੋਂ ਫਰਕ ਨਹੀਂ ਪੈਂਦਾ ਹੈ ਤਾਂ ਲੜਾਈ ਦਾ ਕਾਰਨ ਕੀ ਹੈ? ਦੋਸਤੋ, ਇਹ ਤੁਹਾਨੂੰ ਅਸੀਂ ਨਹੀਂ ਬਲਕਿ elly mangat ਖੁਦ ਆਪਣੇ ਮੂੰਹੋਂ ਦੱਸਣਗੇ।
ਕਲਾਕਾਰ ਕਾਹਦੇ ਨੇ? ਮੂਰਖ ਨੇ, ਗਰਕਕਾਰ ਨੇ। ਮੈਂ ਕਲਾਕਾਰ ਕਹਿੰਦਾ ਨਹੀਂ ਆ, ਕਲਾਕਾਰ ਉਸ ਬੰਦੇ ਨੂੰ ਕਿਹਾ ਜਾਂਦਾ ਜਿਹ 'ਚ ਕਲੇ ਹੋਵੇ।
ਮੇਰੀ ਸਨੈਪਚੈਟ ਦੇਖ ਕੇ 5 ਮਿੰਟਾਂ ਬਾਅਦ ਹੀ ਵੀਡੀਓ ਪਾਤੀ ਕਿ ਇਹ ਕਲਾਕਾਰ ਨਹੀਂ ਹੈਗੇ, ਇਹ ਖੱਚ ਨੇ, ਇਹ ਫਲਾਨਾ ਨੇ, ਢੀਂਗਾ ਨੇ। ਪਹਿਲੀ ਗੱਲ ਤਾਂ ਮੇਰੇ ਭਰਾ, ਜਿੰਨੇ ਮੈਂ ਗਾਣੇ ਹੁਣ ਤੱਕ ਕਰਦੇ, ਤੂੰ ਸਾਰੀ ਜ਼ਮੀਨ ਵੇਚ ਲੈ ਜਿਹੜੀ ਤੇਰੇ ਕੋਲ ਕਿੱਲਾ ਡੇਢ ਕਿੱਲਾ ਹੈਗਾ, ਤੇ ਤੂੰ ਤਾਂ ਵੀ ਨਹੀਂ ਨਿਕਲਣੇ।
ਤੇ ਪੁੱਤ ਜਦੋਂ ਤੂੰ ਮਿਲ ਗਿਆ ਨਾ, ਤੂੰ ਜਾਣਦਾ ਨਹੀਂ ਅਸੀਂ ਅੰਮ੍ਰਿਤਸਰੀਏ ਆ ਤੇ ਗੁਰਦਾਸਪੁਰੀਏ, ਤੇ ਤੂੰ ਫਿਰ ਜਾਣਦਾ ਨਹੀਂ, ਤੂੰ ਕਿ ਹੋਰ ਵਹਿਮਾਂ 'ਚ ਤੁਰਿਆ ਫਿਰਦਾ ਆ। ਤੇ ਆ ਜਿਹੜੇ ਤੇਰੇ ਲਾਗੇ ਬੈਠੇ ਪੁੱਤ ਇਸ਼ਾਰੇ ਕਰਦੇ ਆ ਨਾ, ਇਹਨਾਂ ਦੀ ਮੈਂ ਉਂਗਲਾਂ ਲਾਹ ਕੇ ਉੱਥੇ ਤੁੰਨਾਂਗਾ ਨਾ ਕਿ ਸਾਰੀ ਜ਼ਿੰਦਗੀ ਯਾਦ ਰੱਖਣਗੇ। ਤੇ ਪੁੱਤ ਮੈਂ ਇਸ ਚੀਜ਼ ਵੱਲ ਤੁਰ ਪਿਆ ਨਾ ਸਿੱਧਾ ਹੋ ਕੇ, ਤੇ ਘਰਾਂ ਚੋਂ ਕੱਢ ਕੱਢ ਕੇ ਮਾਰਾਂਗੇ, ਮੇਰੀ ਗੱਲ ਯਾਦ ਰੱਖ ਲਈ। ਆ ਤੁਹਾਡੇ ਵਰਗਿਆਂ ਨੂੰ ਮੈਂ ਹੁਣ ਤੁੰਨਣਾ ਆ, ਐਸਾ ਤੁੰਨਣਾ ਕਿ ਪੁੱਤ ਨਿਕਲੋਗੇ ਨਹੀਂ ਬਾਹਰ।
ਇਹ ਉਹ ਬੰਦਾ ਕਹਿੰਦਾ ਸੀ ਮੇਰਾ ਅੰਮ੍ਰਿਤਸਰ ਸ਼ਹਿਰ ਆ, ਅੰਮ੍ਰਿਤਸਰੀਏ ਐਂ ਕਰ ਦਿੰਦੇ ਨੇ, ਅੰਮ੍ਰਿਤਸਰੀਏ ਬਾਹ ਕਰ ਦਿੰਦੇ ਨੇ, ਅੰਮ੍ਰਿਤਸਰੀਏ ਉਂਗਲਾਂ ਲਾ ਦਿੰਦੇ ਨੇ, ਅੰਮ੍ਰਿਤਸਰੀਏ ਇਹੋ ਜਿਹੀ ਥਾਵਾਂ ਤੇ ਉਂਗਲਾਂ ਧੱਕ ਦਿੰਦੇ ਨੇ, ਫਲਾਨਾ ਢੀਂਗਾ ਘਰੋਂ ਕੱਢ ਕੇ ਕੁੱਟੂਗਾ, ਉਹ ਕਰ ਦੂੰਗਾ, ਬਾਹ ਕਰ ਦੂੰਗਾ। ਜਾਣੀ ਕਹਿਣ ਦਾ ਮਤਲਬ ਆਪਣੇ ਆਪ ਨੂੰ ਮੋਦੀ ਸਮਝ ਰਿਹਾ ਸੀਗਾ ਕਿ ਮੈਂ ਮੋਦੀ ਆ।
ਉਹ ਗੱਲ ਹੈ elly mangat ਦੀ, ਮੈਂ ਤੇਰਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਪਰ ਜਦੋਂ ਤੇਰੀਆਂ ਵੀਡੀਓ ਮੈਨੂੰ ਮੁੰਡਿਆਂ ਨੇ ਵਿਖਾਲੀਆਂ ਤੇ ਸਹੁੰ ਲੱਗੇ ਵਾਹਿਗੁਰੂ ਦੀ, ਇੰਨੀ ਸ਼ਰਮ ਆਈ ਹੈ, ਜੇ ਸਾਹਮਣੇ ਹੁੰਦਾ ਨਾ ਤੇ ਫਿਰ ਰੱਬ ਜਾਣਦਾ ਕੀ ਹੋਣਾ।
ਅਸੀਂ ਉਹਨੂੰ ਸਮਝਾਇਆ ਕਿ ਭਰਾ ਮੇਰੇ, ਤੂੰ ਮੇਰੇ ਬਾਰੇ ਐਂ ਕਹਿ ਦਿੰਦਾ ਕਿ ਭਾਈ ਇਹ ਮਾੜੇ ਗੀਤ ਕਰਦਾ, ਇਹ ਫਲਾਨੇ ਗੀਤ ਕਰਦਾ, ਇਹ ਢੀਂਗੇ ਗੀਤ ਕਰਦਾ, ਇਹਨੂੰ ਚੰਗੇ ਗੀਤ ਕਰਨੇ ਚਾਹੀਦੇ ਆ, ਫਲਾਨਾ ਕਰਨਾ ਚਾਹੀਦਾ। ਜਿਹੜੀ ਗੱਲ ਤੋਂ ਮੈਨੂੰ ਗੁੱਸਾ ਆਇਆ, ਉਹ ਗੱਲ ਇਹ ਸੀਗੀ ਕਿ ਉਹ ਕਹਿੰਦਾ ਜੇ elly mangat ਮੇਰੇ ਮੂਹਰੇ ਖੜਾ ਹੁੰਦਾ ਮੈਂ ਐਂ ਕਰ ਦਿੰਦਾ, ਗੱਲਾਂ ਰੱਬ ਹੀ ਜਾਣਦਾ, ਫਲਾਨਾ ਜਾਣਦਾ, ਢੀਂਗਾ। ਜਿਹੜੀ ਚੀਜ਼ ਤੋਂ ਮੈਨੂੰ ਅਸਲ 'ਚ ਗੁੱਸਾ ਆਇਆ, ਉਹ ਹੋਰ ਕੁਝ ਕਹਿ ਦਿੰਦਾ ਕਿ elly mangat ਐਂ ਕਰਦਾ, ਫਲਾਨਾ ਕਰਦਾ, ਢੀਂਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈ ਜੀ। ਦੁੱਕੀ ਤਿੱਕੀ ਬਹੁਤ ਭੌਂਕਦੀ ਆ।
ਤਾਂ ਦੋਸਤੋ, ਇਹਨਾਂ ਦੇ ਵਿੱਚ ਵਰਲਡ ਹੈਵੀਵੇਟ ਚੈਂਪੀਅਨਸ਼ਿਪ ਦਾ ਮੈਚ ਪੈ ਚੁੱਕਾ ਹੈ ਅਤੇ ਇਹ ਮੈਚ 11 ਸਤੰਬਰ ਦਿਨ ਬੁੱਧਵਾਰ ਸਵੇਰੇ 9:45 ਤੇ ਦਿੱਲੀ ਮੇਨੀਆ ਏਅਰਪੋਰਟ ਦੇ ਬਾਹਰ ਏਅਰ ਹੋਊਗਾ। ਤੇ ਦੋਸਤੋ, ਇਹੋ ਜਿਹੀ ਖਬਰਾਂ ਤੋਂ ਅਪਡੇਟ ਰਹਿਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।